ਦਰਿਆ ਦਾ ਵਹਾਅ ਆ ਕਿੰਨੇ ਵੱਡੇ ਪੱਧਰ ਤੇ ਤੇਜ਼ੀ ਦੇ ਨਾਲ ਜਿਹੜਾ ਆ ਅੱਗੇ ਵੱਧ ਰਿਹਾ। ਸੰਗਤ ਦੇ ਨਾਲ ਮਿਲ ਕੇ ਜਿਹੜਾ ਆ ਇਸ ਖੋਰੇ ਨੂੰ ਜਿਹੜਾ ਆ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਹੁਣ ਪਾਣੀ ਇੱਕਦਮ ਕੱਲ੍ਹ ਪਰਸੋਂ ਦਾ ਜਿਹੜਾ ਅਰਬਤੇ ਦਾ ਪਾਣੀ ਵਧਣਾ ਸ਼ੁਰੂ ਹੋ ਗਿਆ ਤੇ ਪਾਣੀ ਜ਼ਿਆਦਾ ਆ ਗਿਆ ਤੇ ਹੁਣ ਥੱਲੇ ਥੱਲੇ ਖੋਰ ਪੈਣ ਲੱਗ ਪਈ। ਕੁਝ ਰੁੱਖ ਰੱਖ ਵੱਢ ਕੇ ਜਿਹੜੇ ਛਾਪੇ ਛੂਪੇ ਉਹ ਸੁੱਟੇ ਤੇ ਕੁਝ ਪਾਣੀ ਦਾ ਫਰਕ ਪਿਆ। ਜੇ ਟੁੱਟ ਜਾਂਦਾ ਇਹ ਤੇ ਬਹੁਤ ਜ਼ਿਆਦਾ ਹੱਦੋਂ ਵੱਧ ਨੁਕਸਾਨ ਹੋਣਾ। ਦੀ ਸਰਕਾਰ ਦਾ ਕੰਮ ਆ, ਸਰਕਾਰ ਨੇ ਸੜਕ ਬੱਧੀ ਆ, ਥੋੜ੍ਹੀ ਬਹੁਤੀ ਕੰਧ ਕੱਢ ਜਾਂਦੀ ਚਾਹੇ ਕੋਈ ਪ੍ਰਬੰਧ ਹੋ ਜਾਂਦਾ ਤੇ ਨਾ ਖੋਰ ਪੈਂਦਾ ਤੇ ਨਾ ਟੁੱਟਦਾ।
ਜੇਕਰ ਇਹ ਬੰਨ੍ਹ ਟੁੱਟ ਜਾਵੇ ਤੇ ਕਿੰਨੇ ਪਿੰਡ ਡੁੱਬ ਜਾਣੇ। ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਰੁੜ ਜਾਂਦੀ ਹੈ ਤੇ ਫਿਰ ਬੜਾ ਦੁੱਖ ਹੁੰਦਾ ਉਹਨੂੰ ਫਿਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Spokesman TV ਤੇ ਮੈਂ ਹਾਂ ਤੁਹਾਡਾ ਆਪਣਾ ਰਿੰਪਲ ਗੁੱਲਨ। ਗੱਲ ਕਰੀਏ ਤਾਂ ਅਸੀਂ ਹਰੀਕੇ ਹੈਡ ਦੇ ਇਲਾਕੇ ਦੇ ਵਿੱਚ ਮੌਜੂਦ ਹਾਂ। ਦੇਖ ਸਕਦੇ ਹੋ ਜੋ ਮੇਰੇ ਪਿੱਛੇ ਵੀ ਜਿਹੜਾ ਦਰਿਆ ਦਾ ਵਹਾਅ ਆ ਕਿੰਨੇ ਵੱਡੇ ਪੱਧਰ ਤੇ ਤੇਜ਼ੀ ਦੇ ਨਾਲ ਜਿਹੜਾ ਆ ਅੱਗੇ ਵੱਧ ਰਿਹਾ ਹੈ। 1 ਲੱਖ ਕਿਊਸਕ ਤੋਂ ਵੱਧ ਪਾਣੀ ਆ ਤੇ ਜਿਹੜਾ ਆ ਇੱਥੇ ਮਰੜ ਦੇ ਇਲਾਕੇ ਦੇ ਵਿੱਚ ਖਲੋਤੇ ਆ, ਜਿੱਥੇ ਜਿਹੜਾ ਆ ਇੱਕ ਪਾਸੇ ਜਿਹੜਾ ਆ ਖੋਰਾ ਲੱਗ ਚੁੱਕਾ ਹੈ। ਤੇ ਦੇਖ ਸਕਦੇ ਜੇ ਤੁਸੀਂ ਵੀ ਬਾਬਾ ਸੁੱਖਾ ਸਿੰਘ ਜੀ ਦੀ ਕਾਰ ਸੇਵਾ ਦੇ ਸੰਗਤ ਵੱਲੋਂ ਜਿਹੜਾ ਆ ਇਲਾਕੇ ਦੀ ਸੰਗਤ ਦੇ ਨਾਲ ਮਿਲ ਕੇ ਜਿਹੜਾ ਆ ਇਸ ਖੋਰੇ ਨੂੰ ਜਿਹੜਾ ਆ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕੁਝ ਦਰਖਤ ਨੇ ਜਾਂ ਜਿਹੜੇ ਆ ਬੋਰੀਆਂ ਦੇ ਵਿੱਚ, ਤੋੜਿਆਂ ਦੇ ਵਿੱਚ ਜਿਹੜਾ ਆ ਮਿੱਟੀ ਭਰ ਕੇ ਜਿਹੜਾ ਆ ਉਸ ਖੋਰੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਬਾਬਾ ਜੀ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਅਸਲ ਦੇ ਵਿੱਚ ਇਹ ਕੰਮ ਪ੍ਰਸ਼ਾਸਨ ਦਾ ਸੀਗਾ, ਸਰਕਾਰ ਦਾ ਸੀਗਾ, ਜਿਨ੍ਹਾਂ ਵੱਲੋਂ ਇਹਨਾਂ ਇਲਾਕਾ ਵਾਸੀਆਂ ਦੀ ਜਿਹੜੀ ਆ ਉਹ ਬਾਂਹ ਫੜਨੀ ਚਾਹੀਦੀ ਸੀ, ਪਰ ਜਿਹੜੇ ਇਹਨੇ ਇਲਾਕਾ ਵਾਸੀਆਂ ਦੀ ਬਾਂਹ ਫੜਨ ਵਾਲੇ ਨੇ ਉਹ ਭੱਜ ਗਏ ਨੇ, ਪਰ ਕਾਰ ਸੇਵਾ ਦੀ ਜਿਹੜੀ ਆ ਸੇਵਾ ਆ ਉਹ ਲਗਾਤਾਰ ਇੱਥੇ ਮੌਜੂਦ ਹੈ। ਬਾਬੇ, ਕੀ ਨਾਂ ਹੈ ਆਪਣਾ?
ਨਾਮ ਮੇਰਾ ਜਥੇਦਾਰ ਵੀਰਾ ਸਿੰਘ।
ਜਥੇਦਾਰ ਜੀ, ਕਿਸ ਤਰ੍ਹਾਂ ਆ ਮਤਲਬ ਕਿ ਇੱਥੇ ਖੋਰਾ ਕਦੋਂ ਕਦਾ ਲੱਗਾ ਵਾ?
ਖੋਰਾ ਇਹ ਕੱਲ੍ਹ ਪਰਸੋਂ ਦਾ ਜ਼ਿਆਦਾ ਤੇ ਪਹਿਲਾਂ ਪੁਰਾਣਾ ਵੀ ਹੈਗਾ ਸੀ ਟੋਆ, ਪਹਿਲਾਂ ਬਣਿਆ ਹੋਇਆ ਸੀ ਪਹਿਲਾਂ ਵੀ, ਤੇ ਉਹਦਾ ਉਦੋਂ ਉਹਨਾਂ ਖਿਆਲ ਨਹੀਂ ਕੀਤਾ, ਪਾਣੀ ਠਾਂਹ ਚਲੇ ਗਿਆ ਸੀ। ਹੁਣ ਪਾਣੀ ਇੱਕਦਮ ਕੱਲ੍ਹ ਪਰਸੋਂ ਦਾ ਜਿਹੜਾ ਅਰਬਤੇ ਦਾ ਪਾਣੀ ਵਧਣਾ ਸ਼ੁਰੂ ਹੋ ਗਿਆ ਤੇ ਪਾਣੀ ਜ਼ਿਆਦਾ ਆ ਗਿਆ ਤੇ ਹੁਣ ਥੱਲੇ ਥੱਲੇ ਖੋਰ ਪੈਣ ਲੱਗ ਪਈ। ਉੱਥੇ ਸਾਨੂੰ ਸਵੇਰੇ ਪਤਾ ਲੱਗਾ, ਕੋਈ ਕੱਲ੍ਹ ਤਕਾਲੀ ਨਹੀਂ ਪਤਾ ਲੱਗਾ। ਅਸੀਂ ਸਵੇਰੇ ਸੰਗਤਾਂ ਦਾ ਪ੍ਰਬੰਧ ਕਰਕੇ, ਤੋੜਿਆਂ ਤਾੜਿਆਂ ਦਾ ਪ੍ਰਬੰਧ ਕਰਕੇ, ਕਹੀਆਂ ਦਾ ਕਰਕੇ, ਲੰਗਰ ਦਾ ਪ੍ਰਬੰਧ ਕਰਕੇ ਅਸੀਂ ਇੱਥੇ ਸਵੇਰੇ 8-9 ਵਜੇ ਨੂੰ ਅਸੀਂ ਪਹੁੰਚ ਗਏ ਹਾਂ। ਉਹਦੇ ਨਾਲ ਥੱਲੇ ਨਾ ਢਾਹ ਹੀ ਲੱਗੀ ਜਾਂਦੀ ਥੱਲੇ ਥੱਲੇ ਪਾਣੀ ਦੀ, ਬੰਨ ਟੁੱਟਾ ਹੀ ਸਮਝੋ ਕਿ ਪਾਣੀ ਥੱਲੇ ਜਦੋਂ ਅਸੀਂ ਆਏ ਹਾਂ ਉਹ ਢਿੱਗਾਂ ਡਿੱਗੀ ਜਾਂਦੀਆਂ ਥੱਲੇ ਥੱਲੇ ਪਾਣੀ ਦੀਆਂ।
ਵੀ ਬੰਨ ਟੁੱਟ ਸਕਦਾ ਸੀ।
ਫਿਰ ਨਾਲ ਸੰਗਤਾਂ ਦੇ ਨਾਲ ਲੱਗ ਲੋਕੇ ਕੋਈ ਤੋੜੇ ਸੁੱਟੇ, ਕੁਝ ਰੁੱਖ ਰੱਖ ਵੱਢ ਕੇ ਜਿਹੜੇ ਛਾਪੇ ਛੂਪੇ ਉਹ ਸੁੱਟੇ ਤੇ ਕੁਝ ਪਾਣੀ ਦਾ ਫਰਕ ਪਿਆ ਇਸ ਟਾਈਮ ਤੇ। ਮਗਰ ਤੇ ਪਾਣੀ ਜਿਹੜਾ ਵਾ ਬਹੁਤ ਜ਼ਿਆਦਾ ਕੋਈ ਬਚਾਅ ਹੀ ਆ। ਜਿਹੜਾ ਇੱਥੇ ਆ ਕੇ ਇੱਥੇ ਕੋਈ ਬਚਾਅ ਨਹੀਂ ਹੋ ਸਕਦਾ। ਇੱਥੇ ਜੇ ਟੁੱਟ ਜਾਂਦਾ ਅਜੇ ਤੇ ਬਚਾਅ ਵਾ ਇਸ ਟਾਈਮ ਤਾਈਂ ਤੇ। ਜੇ ਟੁੱਟ ਜਾਂਦਾ ਇਹ ਤਾਂ ਬਹੁਤ ਜ਼ਿਆਦਾ ਹੱਦੋਂ ਵੱਧ ਨੁਕਸਾਨ ਹੋਣਾ ਸੀ। ਪਿਛਲੇ ਵੀ ਲੋਕ ਅਜੇ ਤਾਈਂ ਉੱਠਿਆ ਨਹੀਂ ਗਿਆ। ਜਦੋਂ ਪਿਛਲੇ 23 ਚ ਆਇਆ ਸੀ, ਉਦੋਂ ਵੀ ਅਸੀਂ ਬੰਨ੍ਹ ਕੇ ਗਏ ਹਾਂ ਤੇ ਅਜੇ ਤਾਈਂ ਉਹ ਤਾਂ ਨਹੀਂ ਉੱਠ ਸਕੇ, ਇੰਨਾ ਉਹਨਾਂ ਨੂੰ ਉਹ ਨੁਕਸਾਨ ਹੋ ਚੁੱਕਾ ਸੀ ਉਹ ਮੌਕੇ ਤੇ। ਉਦੋਂ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਹੋਣਾਂ ਨੇ, ਬਾਬੇ ਹਾਕਮ ਸਿੰਘ ਜੀ ਹੋਣਾਂ ਨੇ ਰਾਤ ਦਿਨ ਮਿਹਨਤ ਕਰਕੇ ਉਦੋਂ ਬੰਨ੍ਹ ਬੱਧਾ ਸੀ। ਹੁਣ ਵੀ ਬਾਬਾ ਜੀ ਆਪ ਕੈਨੇਡਾ ਗਿਆ, ਸਾਨੂੰ ਉਹਨਾਂ ਨੇ ਸਵੇਰੇ ਕੱਲ੍ਹ ਵੀ ਫੋਨ ਕੀਤਾ ਤੇ ਕੱਲ੍ਹ ਵੀ ਜਾ ਕੇ ਪਤਾ ਲਓ, ਕੋਈ ਨੁਕਸਾਨ ਨਾ ਹੋਵੇ, ਕੋਈ ਚੀਜ਼ ਦੀ ਲੋੜ ਹੋਵੇ, ਤੋੜਿਆਂ ਦੀ ਲੋੜ ਹੋਵੇ ਜਾਂ ਜੀਸੀਬੀ ਦੀ ਲੋੜ ਹੋਵੇ, ਕਹੀਆਂ ਟੋਕਰੇ, ਹਰ ਇੱਕ ਚੀਜ਼ ਦੀ ਕਿਸੇ ਜ਼ਰੂਰਤ ਹੋਵੇ, ਲੰਗਰ ਪਾਣੀ ਦੀ ਲੋੜ ਹੋਵੇ, ਉਹ ਤੁਸੀਂ ਉੱਥੇ ਪਹੁੰਚਾਉਣਾ। ਉਹ ਅਸੀਂ ਸਾਰਾ ਪ੍ਰਬੰਧ ਕਰ ਲਿਆ ਵਾ, ਲੰਗਰ ਪਾਣੀ ਦਾ ਪ੍ਰਬੰਧ ਕੀਤਾ ਆ ਤੇ ਕਹੀਆਂ ਦਾ ਵੀ, ਉਹ ਤੋੜਿਆਂ ਦਾ ਵੀ, ਮਿੱਟੀ ਦਾ ਵੀ ਪ੍ਰਬੰਧ ਹੋਈ ਜਾਂਦਾ, ਨਾਲ ਸੰਗਤਾਂ ਜੁੜੀ ਜਾਂਦੀਆਂ ਸਾਡੇ ਤੇ ਨਾਲ ਸਾਰਾ ਕੰਮ ਜਿਹੜਾ ਵਧੀਆ ਮਹਾਰਾਜ ਦੀ ਕਿਰਪਾ ਨਾਲ। ਤੇ ਹੁਣ ਐਂ ਜਾਪਦਾ ਵਾ ਜਿਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਕਿਰਪਾ ਕਰੇ ਤੇ ਬਚਾਅ ਹੋ ਜਾਵੇ। ਕੁਝ ਫਰਕ ਅੱਗੇ ਨੂੰ ਪਿਆ ਥੋੜਾ ਬਹੁਤਾ, ਨਹੀਂ ਥੱਲੇ ਉਹ ਜਦੋਂ ਅਸੀਂ ਆਏ ਰਾਹ ਬਣਾਉਣੇ, ਢਿੱਗਾਂ ਡਿੱਗੀ ਜਾਂਦੀਆਂ ਸੀ ਸੜਕ ਦੇ ਬਰਾਬਰ।
ਪਾਣੀ ਮਿਲ ਕੇ ਆਪਦਾ ਰਾਹ ਬਣਾਉਂਦੇ ਆ,
ਜੇ ਸੜਕ ਦਾ ਕੱਚਾ ਥਾਂ ਸੀ, ਉਹ ਸਾਰਾ ਖਤਮ ਹੋ ਚੁੱਕਾ ਸੀ। ਇੱਕ ਜੇ ਥੱਲੇ ਬਣੀ ਨਾ ਮਣ ਜੀ ਬਣੀ, ਉਹ ਚੱਲੀ ਸੀ, ਉਦੋਂ ਥੱਲੇ ਜਿਹੜਾ ਸੀ ਨਾ, ਉਹ ਹੁਣ ਪਾਣੀ ਤੁਰਿਆ ਜਾਂਦਾ ਸੀ, ਸੜਕ ਦੇ ਬਰਾਬਰ ਚਲੇ ਗਿਆ ਸੀ। ਉਹ ਕੁਝ ਤੋੜੇ ਤਾੜੇ ਹੁੱਟੇ, ਕੁਝ ਲਾਗੇ ਇੱਟਾਂ ਉੱਟਾਂ ਚੁੱਕ ਕੇ ਹੁੱਟੀਆਂ, ਕੋਈ ਤੋੜੇ ਹੋਰ ਹੁੱਟੇ, ਕੋਈ ਛਾਪੇ ਹੁੱਟੇ, ਤੇ ਉਹਦੇ ਨਾਲ ਥੋੜਾ ਜਿਹਾ ਐਂ ਜਾਪਦਾ ਵੀ ਜਿੱਦਾਂ ਥੋੜਾ ਜਿਹਾ ਪਾਣੀ ਨਾ ਰੁਕਿਆ ਹੁੰਦਾ।
ਬੰਨ ਜਿਹੜਾ ਆ ਉਹ ਰੁਕ ਗਿਆ ਵਾ, ਜਿਹੜਾ ਖੋਰਾ ਲੱਗ ਰਿਹਾ ਸੀ ਉਹਨੂੰ ਹੁਣ ਰੁਕ ਗਿਆ।
ਰੁਕਿਆ ਵਾ, ਥੋੜਾ ਜਿਹਾ ਪਿਆ ਫਰਕ ਹੁਣ।
ਪਰ ਬਾਬਾ ਜੀ, ਕਿਤੇ ਕਿਤੇ ਲੱਗਦਾ ਨਹੀਂ ਹੈ ਕਿਤੇ ਨਾ ਕਿਤੇ ਵੀ ਇਹ ਕੰਮ ਪ੍ਰਸ਼ਾਸਨ ਦਾ ਸੀਗਾ?
ਇਹ ਤਾਂ ਗੌਰਮੈਂਟ ਦੇ ਵਾਸਤੇ ਹੀ ਆ, ਜਿੰਨਾ ਮਰਜ਼ੀ ਕਰੀਏ। ਇਹ ਕੰਮ ਸੜਕ ਵੀ ਸਰਕਾਰ ਨੇ ਬੱਧੀ ਆ, ਇਹ ਪਬਲਿਕ ਕਹਿੰਦੇ ਬੱਧੀ, ਸਰਕਾਰ ਦਾ ਕੰਮ ਆ, ਸਰਕਾਰ ਨੇ ਸੜਕ ਬੱਧੀ ਆ ਤੇ ਅਗਾੜੀ ਉਹਨਾਂ ਧਿਆਨ ਰੱਖਣਾ, ਤੇ ਆਪਾਂ ਦੇ ਵਿੱਚ ਕੀ ਕਹਿ ਸਕਦੇ ਆ ਉਹਦੇ ਵਿੱਚ? ਉਹ ਤੇ
ਪਿਛਲੀ ਵਾਰਾਂ ਵੀ ਜਦੋਂ ਬੰਨ ਨੂੰ ਖੋਰੇ ਜਿੱਥੇ ਜਿੱਥੇ ਲੱਗਦੇ ਰਹੇ ਆ, ਬਾਬਾ ਜੀ ਆਪ, ਕਾਰ ਸੇਵਾ ਵਾਲੇ ਬਾਬਾ ਜੀ ਆਪ ਆ ਕੇ ਸਾਰਾ ਕੁਝ ਕਰਦੇ ਰਹੇ ਆ, ਪਰ ਪ੍ਰਸ਼ਾਸਨਿਕ ਅਧਿਕਾਰੀ ਵੀ ਨਾਲ ਚਲੋ ਆਏ ਸੀਗੇ ਬਾਅਦ ਵਿੱਚ, ਪਰ ਦਾਅਵਾ ਤਾਂ ਇਹ ਕੀਤਾ ਗਿਆ ਸੀਗਾ ਵੀ ਬੰਨ ਨੂੰ ਪੂਰਨ ਤੌਰ ਤੇ ਪੱਕਾ ਕਰ ਦਿੱਤਾ ਜਾਊਗਾ ਬੰਨਾਂ ਨੂੰ।
ਉਹ ਬੰਨ ਨੂੰ ਹੁਣ ਉਹਨਾਂ ਨੇ ਕੀਤਾ ਤਾਂ ਹੈ ਆ, ਉਹ ਪਿਛਲੇ ਬੰਨੇ ਥੋੜੇ ਜਿਹੇ ਪੱਥਰ ਲੱਗੇ ਜਿੱਥੇ ਕਿ ਟੁੱਟਾ ਸੀ ਨਾ ਪਿਛਲੀ ਵਾਰੀ।
ਜੀ ਜੀ।
ਉੱਥੇ ਕਿ ਪੱਥਰ ਪੁੱਥਰ ਲਾਏ ਤਾਂ ਹੈ ਉਧਰ, ਇੱਥੇ ਜੇ ਲੱਗ ਜਾਂਦੇ ਤੇ ਸ਼ਾਇਦ ਮਹਾਰਾਜ ਕਿਰਪਾ ਕਰਦਾ ਵੀ ਨਾ ਵੀ ਇੰਨਾ ਖੋਰ ਪੈਂਦਾ। ਹੁਣ ਇੱਥੇ ਪਿਛਲੇ ਬੰਨੇ ਉਹ ਲੱਗਾ ਵਾ ਬੰਨ ਜਿਹੜਾ, ਤਾਂ ਇੱਧਰ ਪਾਣੀ ਦਾ ਬਚਾਅ ਵਾ ਇਸ ਬੰਨੇ। ਜੇ ਇੱਧਰ ਵੀ ਥੋੜੀ ਬੜੀ ਕੰਧ ਕੱਢੀ ਜਾਂਦੀ, ਚਾਹੇ ਕੋਈ ਉਹ ਪ੍ਰਬੰਧ ਹੋ ਜਾਂਦਾ ਤੇ ਨਾ ਖੋਰ ਪੈਂਦਾ ਤੇ ਨਾ ਟੁੱਟਦਾ। ਇਹ ਤੇ ਆਪਾਂ ਨੂੰ ਇੰਨਾ ਹੀ ਆ ਵੀ ਸੰਗਤ ਦੇ ਨਾਲ ਜੋੜ ਮੇਲਾ ਕਰਕੇ ਚਲੋ ਫੇਰ ਵੀ ਅਜੇ ਬਚਾਅ ਹੋ ਜਾਵੇ। ਆਪੇ ਜੇ ਸਮਾਂ ਬਣੂਗਾ ਤਾਂ ਅਗਾਂਹ ਸਰਕਾਰਾਂ ਕਰ ਵੀ ਸਕਦੀਆਂ, ਉਹਨਾਂ ਦੀ ਅਗਾੜੀ ਖੁਸ਼ੀ ਸਰਕਾਰਾਂ ਦੀ। ਇਹ ਆਪਾਂ ਨੇ ਜਿਹੜੀ ਆਪਣੀ ਡਿਊਟੀ ਲੱਗੀ, ਆਪਾਂ ਨੇ ਡਿਊਟੀ ਉਹ ਭੁਗਤਾ ਸਕਦੇ ਆ ਨਾ, ਜੋ ਮਹਾਂਪੁਰਖਾਂ ਨੇ ਸਾਡੀ ਡਿਊਟੀ ਲਾਈ, ਬਾਬੇ ਸੁੱਖਾ ਸਿੰਘ ਜੀ ਹੋਣਾਂ, ਬਾਬੇ ਹਰਗੋਬਿੰਦ ਸਿੰਘ ਜੀ ਹੋਣਾਂ ਨੇ, ਉਹ ਅਸੀਂ ਕਰੀ ਜਾਂਦੇ ਆ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਹੋਰ ਕੋਈ
ਆਏ ਤਾਂ ਹੈ, ਇੱਥੇ ਲੈ ਕੇ ਆਏ ਥੋੜਾ ਸਮਾਨ। ਹੁਣ ਆਪਾਂ ਨੂੰ ਮੈਂ ਜ਼ਿਆਦਾ ਨੂੰ ਜਾਣਦੇ ਵੀ ਨਹੀਂ ਕਿਹੜਾ ਆਇਆ ਕਿਹੜਾ ਨਹੀਂ ਆਇਆ। ਹਾਂਜੀ, ਪੁਲਿਸ ਵਾਲੇ ਹੀ ਆ ਜਿਹੜੇ ਆਏ ਆ, ਜਿਹੜਾ ਆਏ ਆ ਸਮਾਨ ਉਹਨਾਂ ਥੋੜਾ ਜਿਹਾ ਘਲਾਇਆ, ਤੋੜੇ ਤਾੜੇ ਉਹ ਘਲਾਏ ਹੋਏ ਆ। ਤੇ ਅਗਾੜੀ ਉਹਨਾਂ ਦੀ ਮਰਜ਼ੀ ਆ, ਜਿੰਨਾ ਮਰਜ਼ੀ ਕਰਨ। ਆਪਾਂ ਸਰਕਾਰ ਨੂੰ ਤੇ ਆਪਾਂ ਕੋ ਕਹਿੰਦੇ, ਆਪਾਂ ਨੇ ਬਾਬਿਆਂ ਨਾਲ ਉਹਨਾਂ ਸੇਵਾਦਾਰ ਬੰਦੇ ਆ ਤੇ ਸੇਵਾ ਵਾਲਾ ਕੰਮ ਆਪਾਂ ਕਰਨਾ, ਉਹ ਆਪਾਂ ਕਰੀ ਜਾਣਾ।
ਜੋ ਬਾਬਾ ਜੀ ਦਾ ਹੁਕਮ ਹੋਊ।
ਜੋ ਬਾਬਾ ਜੀ ਦਾ ਹੁਕਮ ਉਹ ਕਰੀ ਜਾਂਦੇ ਆ।
ਬਾਬਾ ਜੀ, ਕੀ ਨਾਂ ਹੈ ਤੁਹਾਡਾ?
ਮੈਂ ਜੀ ਕਾਬਲ ਸਿੰਘ ਮਹਾਬਾ, ਕਿਸਾਨ ਆਗੂ।
ਕੀ ਕਹਿਣਾ ਚਾਹੁੰਦੇ ਜੀ?
ਪਿਛਲੇ ਦਹਾਕੇ 'ਚ ਜਦੋਂ 23 ਵਿੱਚ ਇੱਥੇ ਬੰਨ ਆਏ, ਉਦੋਂ ਵੀ ਅਸੀਂ ਮਹਾਂਪੁਰਸ਼ ਬਾਬਾ ਹਰਜੀਤ ਸਿੰਘ ਜੀ ਗਊਸ਼ਾਲਾ ਵਾਲੇ ਜੀ ਸਾਡੇ ਨਾਲ ਪਿੰਡ ਮਹਾਵੇ ਤੋਂ ਆਏ ਨੇ, ਅਟਾਰੀ ਬਾਰਡਰ ਲਾਗੋਂ, ਉਦੋਂ ਵੀ ਸੇਵਾ ਲੈ ਕੇ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਸੁੱਖਾ ਸਿੰਘ ਜੀ ਦਾ, ਜਿਨ੍ਹਾਂ ਨੇ ਪਿਛਲੇ ਸਾਲ ਵੀ ਬੜਾ ਵੱਡਾ ਉਪਰਾਲਾ ਕਰਕੇ ਬੰਨ ਬੱਧੇ ਸੀ। ਇਹ ਕੰਮ ਹੈਗੇ ਸਰਕਾਰਾਂ ਦੇ। ਸਰਕਾਰਾਂ ਅੰਨੀਆਂ ਬੋਲੀਆਂ ਸਰਕਾਰਾਂ ਹੋਈਆਂ ਵਾ। ਜਦੋਂ ਵੇਖੋ ਜੇਕਰ ਇਹ ਬੰਨ ਟੁੱਟ ਜਾਵੇ ਤੇ ਕਿੰਨੇ ਪਿੰਡ ਡੁੱਬ ਜਾਣੇ। ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਝੋਨੇ ਦੀ, ਕਣਕ ਦੀ, ਤੇ ਲੋਕ ਵਿਚਾਰੇ ਕੋਈ ਠੇਕੇ ਤੇ 70,000 ਨੂੰ ਲੈਂਦਾ, ਕੋਈ 65,000 ਨੂੰ ਏਕੜ ਲੈ ਕੇ ਉਹਦੇ ਵਿੱਚ ਆਪਣਾ ਝੋਨਾ ਲਾਉਂਦਾ, ਤੇ ਜਦੋਂ ਉਹ ਫਸਲ ਰੁੜ ਜਾਂਦੀ ਹੈ ਤੇ ਫਿਰ ਬੜਾ ਦੁੱਖ ਹੁੰਦਾ ਉਹਨੂੰ, ਫਿਰ ਕਿਸਾਨ ਨੂੰ। ਤੇ ਕਿਸਾਨੀ ਇਹਦੇ ਵਿੱਚ ਜਾਂਦੀ ਆ, ਨਾਲ ਇਹਦੇ ਵਿੱਚ ਜਵਾਨੀ ਜਾਣ ਡਈ ਆ, ਬਰਬਾਦੀ ਹੋ ਰਹੀ ਆ। ਸਰਕਾਰਾਂ ਇਹਦੇ ਵਾਸਤੇ ਕੋਈ ਚਿੰਤਤ ਨਹੀਂ ਹੋ ਰਹੀਆਂ। ਲੱਖਾਂ ਕਰੋੜਾਂ ਦਾ ਬਜਟ ਪਾਸ ਕਰਕੇ ਤੇ ਐਡਵਰਟਾਈਜ਼ਮੈਂਟ ਵਾਸਤੇ ਕਰ ਦਿੰਦੇ ਆ ਗਵਰਨਮੈਂਟ। ਜੇ ਉਹ ਮਸ਼ਹੂਰੀਆਂ ਨਾ ਕਰਨ, ਇਹੋ ਜਿਹੇ ਕੰਮ ਪੱਥਰ ਲਾ ਦੇਣ ਬੰਨਾਂ ਦੇ ਉੱਤੇ, ਤੇ ਜਿਹੜੀ ਆਪੇ ਮੂੰਹ ਬੋਲਦੀ ਤਸਵੀਰ ਸਾਹਮਣੇ ਆ ਜਾਂਦੀ ਆ ਵੀ ਫਲਾਣੇ ਬੰਨ ਤੇ ਫਲਾਣੇ ਐਮਐਲਏ ਨੇ, ਫਲਾਣੇ ਐਮਪੀ ਨੇ, ਫਲਾਣੇ ਮੰਤਰੀ ਨੇ ਇਹ ਕੰਮ ਕੀਤਾ ਸੀਗਾ, ਤੇ ਉਹਦੀ ਐਡਵਰਟਾਈਜ਼ਮੈਂਟ ਦੇ ਨਾਲੋਂ ਮਸ਼ਹੂਰੀ ਉਤਨਾ ਪਹੁੰਚ। ਜਿੱਦਾਂ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਜੀ ਇੱਥੇ ਕੰਮ ਕਰਦੇ ਨੇ, ਉਹਨਾਂ ਦੀ ਮਸ਼ਹੂਰੀ ਹੋਈ ਹੈ ਨਾ ਵੀ ਉਹਨਾਂ ਬੰਨ ਬੱਧਾ ਸੀ। ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਵੀ ਇਹ ਕੰਮ ਨਾ ਕਰੇ। ਜਦੋਂ ਤੁਸੀਂ ਹੋਂਦ ਵਿੱਚ ਆਉਂਦੇ, 5 ਸਾਲ ਸਰਕਾਰ ਆਉਂਦੀ ਆ, ਆਉਂਦੀ ਆ, ਜਨਮ ਲੈਂਦੀ ਆ, ਆਉਂਦੀ ਜਨਮ ਲੈਂਦੀ, ਫਿਰ 5 ਸਾਲਾਂ ਬਾਅਦ ਜਨਮ ਲੈਂਦੀ ਸਰਕਾਰ। ਜਿਹੜੀ ਵੀ ਸਰਕਾਰ ਆਵੇ, ਇਹਨਾਂ ਲੋਕਾਂ ਲਈ ਵੇਖਿਆ ਕਰੇ। ਮੈਂ ਇਸ ਏਰੀਏ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਜਦੋਂ ਵੀ ਭਲਕੇ ਤੁਹਾਡੇ ਤੋਂ ਵੋਟਾਂ ਮੰਗਣ ਵਾਸਤੇ 27 'ਚ ਆਉਣਾ, ਉਹਨਾਂ ਨੂੰ ਪਹਿਲਾਂ ਇਹ ਗੱਲ ਕਰੋ ਵੀ ਸਾਡੇ ਬੰਨ ਵਾਸਤੇ ਕੌਣ ਸੋਚਦਾ ਵਾ। ਸਾਡੇ ਬੰਨ ਵਾਸਤੇ ਤਾਂ ਸੋਚਦਾ ਕੋਈ ਨਹੀਂਗਾ। ਤੇ ਸਾਡੀ ਪੁੱਤਾਂ ਨੂੰ ਪਾਲੀ ਹੋਈ ਫਸਲ ਰੁੜ ਜਾਂਦੀ ਆ, ਸਾਡੇ ਘਰੋਂ ਬੇਘਰ ਅਸੀਂ ਹੋ ਜਾਂਦੇ ਹਾਂ, ਘਰ ਕਿੰਨੀ ਵਾਰ ਉਜਾੜਾ ਕਰਨਾ ਪੈਂਦਾ। ਇੱਕ ਸਰਹੱਦੀ ਏਰੀਏ ਦੇ ਸ਼ਹਿਰ ਇਹ ਜ਼ਿਲ੍ਹੇ ਨੇ, ਦੂਜਾ ਇਹ ਦਰਿਆਵਾਂ ਦਾ ਏਰੀਆ ਪੈਂਦਾ ਵਾ। ਤੇ ਮੈਂ ਤੇ ਇਹੀ ਬੇਨਤੀ ਕਰੂੰ ਸਰਕਾਰਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਤੁਸੀਂ ਜਿਹੜੀ ਸਾਡੀ ਆਵਾਜ਼ ਹੈ, ਇਹ ਅੰਨੀ ਬੋਲੀ ਸਰਕਾਰ ਤੱਕ ਪਹੁੰਚਾਉਣੀ ਚਾਹੀਦੀ ਤੁਹਾਨੂੰ।
ਸੋ ਇਹ ਸਨ ਕਾਰ ਸੇਵਾ ਵਾਲੇ ਬਾਬਾ ਜੀ। ਹੋਰ ਵੀ ਵੀਰ ਇੱਥੇ ਮੌਜੂਦ ਸੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਉਹ ਤਸਵੀਰ ਜੇਕਰ ਗੱਲ ਕਰੀਏ ਤਾਂ ਤਸਵੀਰ ਤੁਹਾਨੂੰ ਨਜ਼ਰ ਆਉਂਦੀ ਹੋਊਗੀ। ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਤੁਹਾਨੂੰ ਤਸਵੀਰ ਦਿਖਾ ਦੇਣ ਵੀ ਜਿੱਥੇ ਜਿਹੜਾ ਆ ਬੰਨ ਲੱਗੇ ਖੋਰੇ ਨੂੰ ਜਿਹੜਾ ਆ ਉਹ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਬੇਸ਼ੱਕ ਇਹ ਕੰਮ ਜਿਹੜੇ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਬਣਦੇ ਸੀਗੇ, ਪਰ ਕਿਤੇ ਨਾ ਕਿਤੇ ਜਿਹੜਾ ਆ ਇਹ ਸੇਵਾ ਜਿਹੜੀ ਆ ਉਹ ਬਾਬਾ ਸੁੱਖਾ ਸਿੰਘ ਜੀ ਦੇ ਸੇਵਾਦਾਰਾਂ ਵੱਲੋਂ ਸਾਂਭੀ, ਇਲਾਕੇ ਦੀ ਸੰਗਤ ਦੇ ਨਾਲ ਹੋ ਕੇ ਜਿਹੜਾ ਆ ਇਸ ਦੀ ਕਾਰ ਸੇਵਾ ਨੂੰ ਜਿਹੜਾ ਆ ਪੂਰਨ ਤੌਰ ਤੇ ਚਲਾ ਕੇ ਜਿਹੜਾ ਆ ਬੰਨ ਦੇ ਖੋਰੇ ਨੂੰ ਜਿਹੜਾ ਆ ਉਹ ਰੋਕਿਆ ਜਾ ਰਿਹਾ। ਸੋ ਤਸਵੀਰਾਂ ਦੇਖੀਆਂ ਤੁਸੀਂ ਮਰੜ ਦੇ ਇਲਾਕੇ ਦੀਆਂ। TarnTaran ਤੋਂ ਕੈਮਰਾਮੈਨ ਲਖਵਿੰਦਰ ਸਿੰਘ ਗੋਲਨ ਦੇ ਨਾਲ ਰਿੰਪਲ ਗੋਲਨ, Rozana spokesman tv.